ਨਵਾਂ ਸਾਲ ਮਾਤਾ ਨੈਣਾ ਦੇਵੀ ਦੇ ਦਰਬਾਰ ਦੇ ਜੈਕਾਰਿਆਂ ਦੀ ਗੂੰਜ ਦੇ ਨਾਲ ਹਰ ਸਾਲ ਦੀ ਤਰ੍ਹਾਂ ਸਮਰਾਲਾ ਚੌਂਕ ਤੋਂ ਮਾਂ ਨੈਣਾ ਦੇਵੀ ਪਰਿਵਾਰ ਦੇ ਵੱਲੋਂ ਮਾਤਾ ਨੈਣਾ ਦੇਵੀ ਦੇ ਸ਼ਰਧਾਲੂਆਂ ਦੇ ਨਾਲ ਦੋ ਬੱਸਾਂ ਦੇ ਰਾਹੀਂ ਯਾਤਰਾ ਕਰਨ ਵਾਸਤੇ ਰਵਾਨਗੀ ਕੀਤੀ ਗਈ ਤੇ ਯਾਤਰਾ ਲੁਧਿਆਣਾ ਸਮਰਾਲਾ ਚੌਂਕ ਤੋਂ ਚੱਲ ਕੇ ਸ਼੍ਰੀ ਅਨੰਦਪੁਰ ਸਾਹਿਬ ਕੋਲਾਂ ਦੇ ਟੋਬੇ ਤੋਂ ਹੁੰਦੀ ਹੋਈ ਮਾਤਾ ਨੈਣਾ ਦੇਵੀ ਦੇ ਦਰਬਾਰ ਤੇ ਪਹੁੰਚੇਗੀ, ਜਿੱਥੇ ਮਾਤਾ ਦੇ ਭਗਤਾਂ ਦੇ ਵੱਲੋਂ ਮਾਤਾ ਨੈਣਾ ਦੇਵੀ ਦਾ ਗੁਣਗਾਨ ਕਰਦਿਆਂ
जोर से बोलो, सारे बोलो, ਬਾਹਰ ਨਹੀਂ ਆਈ। ਜੈਕਾਰਾ ਸ਼ੇਰਾਵਾਲੀ ਦਾ।
ਜੈਕਾਰਾ ਏ ਮਾਂ ਨੈਣਾ ਦੇਵੀ ਜੀ ਦਾ।
ਨਵੇਂ ਸਾਲ ਦੀ ਸ਼ੁਰੂਆਤ ਕੀਤੀ ਗਈ। ਤਾਂ ਇਸ ਯਾਤਰਾ ਦੀ ਸ਼ੁਰੂਆਤ ਕਰਨ ਵਾਲੇ ਮਾਂ ਨੈਣਾ ਦੇਵੀ ਪਰਿਵਾਰ ਸੰਸਥਾ ਦੇ ਹਰਮਨ ਤੇ ਸਿਕੰਦਰ ਨੇ ਦੱਸਿਆ ਕਿ ਉਹਨਾਂ ਵੱਲੋਂ ਵੱਖ-ਵੱਖ ਤੀਰਥ ਸਥਾਨਾਂ ਵਾਸਤੇ ਬੱਸਾਂ ਦੀ ਯਾਤਰਾ ਹਰ ਮਹੀਨੇ ਕਰਵਾਈ ਜਾਂਦੀ ਹੈ ਤੇ ਸ਼ਰਧਾਲੂਆਂ ਦੇ ਖਾਣ ਪੀਣ ਦਾ ਇੰਤਜ਼ਾਮ ਵੀ ਕੀਤਾ ਜਾਂਦਾ।
ਜੈਕਾਰਾ ਨੈਣਾ ਦੇਵੀ ਮਾਤਾ ਦਾ। ਬੋਲ ਸਾਚੇ ਦਰਬਾਰ ਕੀ ਜੈ। ਜੈ ਮਾਤਾ ਦੀ ਜੀ ਸਾਰਿਆਂ ਨੂੰ। ਸਾਡੇ ਵੱਲੋਂ ਜੀ ਇਹ ਉਪਰਾਲਾ ਕੀਤਾ ਗਿਆ ਹੈ, ਮਾਤਾ ਦੇ ਹਰ ਮਹੀਨੇ ਅਲੱਗ-ਅਲੱਗ ਜਗ੍ਹਾ ਤੇ ਅਸੀਂ ਬੱਸ ਲੈ ਕੇ ਜਾਂਦੇ ਹਾਂ ਜੀ ਸਮਰਾਲਾ ਚੌਂਕ ਤੋਂ, ਤੇ ਐਦਾਂ ਹੀ ਲੈ ਕੇ ਜਾਂਦੇ ਰਵਾਂਗੇ ਜੀ। ਸਾਨੂੰ ਸਿਰਫ ਸੰਯੋਗ ਚਾਹੀਦਾ ਜੀ ਸਾਡੀ ਸੰਗਤ ਦਾ ਕਿ ਸਾਡੇ ਨਾਲ ਜੁੜੇ ਰਹਿਣ। ਅਸੀਂ ਇਸੇ ਤਰ੍ਹਾਂ ਹਰ ਮਹੀਨੇ ਅਲੱਗ-ਅਲੱਗ ਜਗ੍ਹਾ ਤੇ ਅਸੀਂ ਬੱਸ ਲੈ ਕੇ ਜਾਂਦੇ ਰਹੀਏ ਜੀ। ਹੁਣ ਤੱਕ ਜੀ 3 ਸਾਲਾਂ ਤੋਂ ਲੈ ਕੇ ਜਾ ਰਹੇ ਹਾਂ ਜੀ ਤੇ ਅੱਗੇ ਵੀ ਲੈ ਕੇ ਜਾਂਦੇ ਰਵਾਂਗੇ ਜੀ ਇਸੇ ਤਰ੍ਹਾਂ। ਹੁਣ ਸਾਡੇ ਇਸ ਵਾਰੀ ਸਾਡੀਆਂ ਦੋ ਬੱਸਾਂ ਗਈਆਂ ਨੇ ਜੀ, ਜਾ ਰਹੀਆਂ ਨੇ, ਤੇ ਹਰ ਵਾਰੀ ਐਦਾਂ ਹੀ ਮਤਲਬ ਜਿੱਦਾਂ ਜਿੱਦਾਂ ਸਾਨੂੰ ਸੰਗਤ ਦਾ ਸੰਯੋਗ ਹੁੰਦਾ ਜੀ, ਉਸੇ ਤਰ੍ਹਾਂ ਅਸੀਂ ਬੱਸਾਂ ਵੱਧ ਤੋਂ ਵੱਧ ਲੈ ਕੇ ਜਾਂਦੇ ਰਵਾਂਗੇ ਜੀ।
ਤੁਸੀਂ ਕਿੱਥੇ ਜਾ ਰਹੇ ਹੋ?
ਅੱਜ ਅਸੀਂ ਨੈਣਾ ਦੇਵੀ ਜੀ, ਅਨੰਦਪੁਰ ਸਾਹਿਬ ਜੀ ਜਾ ਰਹੇ ਹਾਂ ਤੇ ਕੱਲ ਸਾਡੀ ਮਾਰਨਿੰਗ ਨੂੰ ਵਾਪਸੀ ਹੈਗੀ ਹੈ ਜੀ।